ਤਰਨਤਾਰਨ ਚੋਣ, ਮੇਰਾ ਖਿਆਲ ਯਾਰ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ, ਮੈਂ ਅੱਜ ਬਹੁਤ ਗਮ ਦੇ ਸਮੇਂ ਔਰ ਬਹੁਤ ਅਫਸੋਸ ਦਾ ਮੌਕਾ ਹੈ ਜਿਹੜਾ ਮੈਂ ਇੱਥੇ ਆਇਆ। ਮੈਨੂੰ ਇਹ ਲੱਗਦਾ ਕਿ ਬਤੌਰ ਕਾਂਗਰਸ ਦਾ ਪ੍ਰਧਾਨ ਹੁੰਦੇ ਮੈਂ ਜੇ ਤਰਨਤਾਰਨ ਦੀ ਚੋਣ ਇਸ ਸ਼ਮਸ਼ਾਨ ਘਾਟ ਦੇ ਬਾਹਰ ਕਰਾਂਗਾ ਤਾਂ ਮੈਨੂੰ ਸ਼ੋਭਾ ਨਹੀਂ ਦੇਗਾ। ਤਰਨਤਾਰਨ ਚੋਣ ਆਪਣੀ ਜਗ੍ਹਾ ਹੈ, ਸਾਡੇ ਵਾਸਤੇ ਇਹ ਬਹੁਤ ਮਹੱਤਵਪੂਰਨ ਜਿਹੜੇ ਪਲ ਹੈਗੇ ਆ। ਜੋ ਹੋਏਗਾ ਤਰਨਤਾਰਨ ਚੋਂ ਬਹੁਤ ਚੰਗਾ ਹੀ ਹੋਏਗਾ।
ਆਪਦੇ ਆਪ ਨੂੰ ਮੈਂ ਵੀ ਮੰਨਦਾ ਵੀ ਸ਼ਬਦਾਂ ਦਾ ਜਾਦੂਗਰ, ਪਰ ਅੱਜ ਮੇਰੇ ਵੀ ਪੈਰ ਕੰਬਦੇ ਆ, ਹੱਥ ਕੰਬਦੇ, ਕਿਉਂਕਿ ਜਦੋਂ ਮੈਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਸੀਗਾ, ਮੈਨੂੰ ਉਦੋਂ ਇਹ ਚੀਜ਼ ਦਾ ਪਤਾ ਲੱਗਿਆ ਸੀ ਵੀ ਇਹਦੀ ਵੈਲਿਊ ਕੀ ਹੁੰਦੀ ਹੈ। ਇਹਦਾ ਇਹੀ ਫਾਇਦਾ ਹੁੰਦਾ ਹੈ, ਜੇ ਤੁਹਾਡੀਆਂ ਲੱਤਾਂ ਕੰਬਦੀਆਂ ਹੋਣ ਤਾਂ ਦਿਖਦੀਆਂ ਨਹੀਂ। ਸੋ ਗੁਰੂ ਸਾਹਿਬ ਬਲ ਬਖਸ਼ਣ। ਐਡੇ ਐਡੇ ਬੰਦਿਆਂ ਮੂਹਰੇ, ਐਡੇ ਐਡੇ ਮਹਾਂਪੁਰਸ਼ ਮੂਹਰੇ ਬੋਲਣਾ ਬਹੁਤ ਔਖਾ ਹੈ। ਸੋ ਮੇਰੀ ਤਾਂ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਸਾਰੇ ਤੰਦਰੁਸਤ ਰਹੋ, ਇਹੀ ਅਰਦਾਸਾਂ ਨੇ। ਸੁਮੱਤ ਬਖਸ਼ੇ ਪ੍ਰਮਾਤਮਾ, ਬਲ ਬਖਸ਼ੇ, ਸਿੱਖ ਕੌਮ ਚੜ੍ਹਦੀ ਕਲਾ 'ਚ ਰਵੇ। ਜਿੱਥੇ ਜਿੱਥੇ ਵੀ ਨਾਨਕ ਲੇਵਾ ਸੰਗਤ ਬਸਦੀ ਹੈ, ਮੈਂ ਸੱਦਾ ਪੱਤਰ ਦਿੰਦਾ ਸਾਰਿਆਂ ਨੂੰ, ਆਓ ਅਨੰਦਪੁਰ ਸਾਹਿਬ ਆ, ਆਪਾਂ ਗੁਰੂ ਸਾਹਿਬ ਦੀ ਇਸ ਅਦੁੱਤੀ ਤਿਆਗ ਵਾਲੀ ਕੁਰਬਾਨੀ, ਮਨੁੱਖਤਾ ਮਾਨਵਤਾ ਵਾਸਤੇ ਦਿੱਤੀ ਹੋਈ ਕੁਰਬਾਨੀ ਨੂੰ ਯਾਦ ਵੀ ਕਰੀਏ ਤੇ ਆਪਣੇ ਬੱਚਿਆਂ ਨੂੰ ਯਾਦ ਕਰਾਈਏ ਵੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਾਂ ਇਹਨਾਂ ਦਿੱਲੀ ਵਾਲਿਆਂ ਨੂੰ ਭਜਾਈਏ ਤੇ ਮੈਂ ਆਪਣੀ ਸਰਕਾਰ ਲੈ ਕੇ ਆਈਏ, ਉਸੇ ਹੀ ਦਿਨ ਤੋਂ ਤੁਹਾਨੂੰ ਫਿਰ ਤੋਂ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਫਿਰ ਤੋਂ ਸ਼ੁਰੂ ਹੋ ਜਾਣਗੀਆਂ।
ਜੋ ਗੱਲ, ਨਹੀਂ, ਨਹੀਂ, ਨਾ, ਨਾ, ਬਿਲਕੁਲ ਠੀਕ ਹੈ। ਤੁਸੀਂ ਬਹਿ ਜਾਓ ਆਰਾਮ ਨਾਲ, ਥੱਲੇ ਬਹਿ ਜਾਓ, ਬਹਿ ਜਾਓ ਆਰਾਮ ਨਾਲ। ਹੱਦ ਕਰਤੀ ਯਾਰ। ਨਹੀਂ ਤਾਂ ਬਸ, ਬਸ, ਬਸ। ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਤੂੰ ਬਹਿ ਜਾ, ਤੂੰ ਬਹਿ ਜਾ।
ਨਲਾਇਕ ਬੰਦੇ ਇਕੱਠੇ ਹੋ ਗਏ। ਮੈਂ ਕਹਿੰਦਾ, ਮੈਨੂੰ ਤਾਂ ਕਿਤੇ ਡਰ ਲੱਗਦਾ, 3 ਸਾਲ ਟੱਪਣਗੇ ਕਿਵੇਂ?
ਛੁਣਛੁਣਾ ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਇਹ ਪਹਿਲੇ ਮੁੱਖ ਮੰਤਰੀ ਆ ਜਿਹੜੇ ਤੁਹਾਨੂੰ ਦੇਣ ਲੱਗੇ ਆ। ਪਹਿਲੀ ਪੰਜਾਬ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ। ਔਰ ਇਹਨਾਂ ਨੇ ਅਸੈਂਬਲੀ ਦੇ ਵਿੱਚ ਕੀ ਕਿਹਾ ਸੀਗਾ ਕਿ 15 ਅਕਤੂਬਰ ਤੋਂ ਮੁਆਵਜ਼ਾ ਵੰਡਣ ਦੀ ਮੁਹਿੰਮ ਸ਼ੁਰੂ ਕਰਾਂਗੇ। ਅੱਜ 13 ਤਰੀਕ ਹੈ, ਤੁਹਾਡੇ ਦਰਬਾਰ 'ਚ ਆ ਗਿਆ। ਜੋ ਕਹਿੰਦਾ ਉਹੀ ਕਰਕੇ ਇਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਦਿਖਾਉਂਦੇ ਆ।
मोगैम्बो खुश हुआ।